ਹਵਾਲੇ ਕੀਤੇ ਜਾਂਦੇ ਨੇ ਤੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਐਫਸੀਆਰ ਸਾਹਿਬ ਅਨੁਰਾਗ ਵਰਮਾ ਜੀ ਔਰ ਤੁਸੀਂ ਸਾਰੇ ਹੀ ਪਟਵਾਰੀ ਸਾਹਿਬਾਨ। ਖੁਸ਼ ਹੋ ਸਾਰੇ? ਪਹਿਲਾਂ ਤੇ ਇਹ ਦੱਸੋ ਅੱਜ, ਕਿਉਂਕਿ ਮੈਨੂੰ ਪਤਾ ਚੱਲਿਆ ਸੀ ਕਿ ਵਿੱਚ ਥੋੜੇ ਬਹੁਤੇ ਨਾਰਾਜ਼ ਹੋਣੇ ਸ਼ੁਰੂ ਹੋ ਗਏ ਸੀ। ਅੱਜ ਖੁਸ਼ ਹੋ ਨਾ? ਸੋ ਆਓ ਫਿਰ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਭਾਗਾਂ ਭਰਿਆ ਦਿਹਾੜਾ, ਪਰਮਾਤਮਾ ਦੀ ਕਿਰਪਾ ਸਦਕਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਖੁਦ ਸਾਲ ਸਵਾ ਸਾਲ ਪਹਿਲੇ ਤੁਹਾਨੂੰ ਸਾਰਿਆਂ ਨੂੰ ਅਲਾਟਮੈਂਟ ਲੈਟਰ ਦਿੱਤੇ ਸੀ। ਸੋ ਬਹੁਤ ਸਾਰੀ ਉਸ ਦਿਨ ਵੀ ਖੁਸ਼ੀ ਹੋਈ ਸੀ ਕਿ ਸਾਡੇ ਮੁੱਖ ਮੰਤਰੀ ਸਾਹਿਬ, ਜਿਹਨਾਂ ਨੂੰ ਤੁਸੀਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ, ਅਸੀਂ ਸਾਰਿਆਂ ਨੇ ਇੱਕ ਇਮਾਨਦਾਰ ਸਰਕਾਰ ਬਣਾਈ, ਇਮਾਨਦਾਰ ਸਰਕਾਰ ਨੇ ਇਮਾਨਦਾਰ ਮੁੱਖ ਮੰਤਰੀ ਬਣਾਏ, ਜਿਨ੍ਹਾਂ ਦੀ ਪਹਿਲੇ ਦਿਨ ਤੋਂ ਹੀ ਸੋਚ ਹੋ ਗਈ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜਿਹਨਾਂ ਦੀ ਸੋਚ ਹੋ ਗਈ ਕਿ ਪੰਜਾਬ ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣੀ ਹੈ। ਐਜੂਕੇਸ਼ਨ ਵਾਸਤੇ ਸਿੱਖਿਆ ਕ੍ਰਾਂਤੀ ਸ਼ੁਰੂਆਤ ਹੋਈ, ਜਿਸ 'ਚ ਹਜ਼ਾਰਾਂ ਕਰੋੜ ਰੁਪਏ ਸਕੂਲਾਂ ਦੇ ਵਿੱਚ ਲੱਗ ਰਹੇ ਨੇ, ਤਾਂ ਜੋ ਬੱਚਿਆਂ ਨੂੰ ਜਦੋਂ ਸਿੱਖਿਆ ਮਿਲ ਗਈ, ਐਜੂਕੇਸ਼ਨ ਮਿਲ ਗਈ, ਤਾਂ ਆਪਣਾ ਰੁਜ਼ਗਾਰ ਕਰ ਸਕਣ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਫਿਰ ਨਾਲ ਦੀ ਨਾਲ ਪਹਿਲੇ ਦਿਨ ਤੋਂ ਹੀ ਜਦੋਂ ਸਰਕਾਰ ਬਣਨ ਤੋਂ ਬਾਅਦ ਸੋਚ ਰੱਖੀ ਕਿ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ 'ਚ ਹੀ ਰੁਜ਼ਗਾਰ ਮਿਲੇ, ਪੰਜਾਬ 'ਚ ਹੀ ਐਜੂਕੇਸ਼ਨ ਜਦ ਮਿਲ ਰਹੀ ਹੈ, ਪੰਜਾਬ 'ਚ ਹੀ ਰੁਜ਼ਗਾਰ ਮਿਲੇ ਪੰਜਾਬ ਦੇ ਬੱਚੇ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਪੰਜਾਬ ਦੇ ਬੱਚੇ ਬਹੁਤ ਸਾਰੇ ਬਾਹਰ ਚੱਲ ਗਏ ਸੀ, ਬਹੁਤ ਸਾਰੇ ਬੱਚੇ ਵਿਦੇਸ਼ਾਂ ਵਿੱਚ ਚੱਲ ਗਏ। ਤੁਹਾਡੇ ਵਿੱਚੋਂ ਬਹੁਤ ਸਾਰੇ ਬੱਚੇ ਹੋਣਗੇ ਜਿਹਨਾਂ ਦਾ ਸੁਪਨਾ ਸੀ ਕਿ ਬਾਹਰ ਜਾਣਾ। ਕਿਉਂ ਸੁਪਨਾ ਲੈ ਲਿਆ ਸੀ? ਕਿ ਪਿਛਲੀਆਂ ਸਰਕਾਰਾਂ ਨਾ ਤੇ ਐਜੂਕੇਸ਼ਨ ਦੇ ਰਹੀਆਂ ਸੀ, ਨਾ ਰੁਜ਼ਗਾਰ ਦੇ ਰਹੀਆਂ ਸੀ। ਇੱਥੋਂ ਤੱਕ ਕਿ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ, ਉਹ ਪੰਜਾਬ 'ਚ ਚਲਾਤਾ ਤੇ ਹਰ ਬੱਚਿਆਂ ਦੇ ਮਾਤਾ ਪਿਤਾ, ਬੇਟੀਆਂ ਦੇ ਖਾਸ ਕਰਕੇ ਬੱਚੀਆਂ ਨੂੰ ਮਾਤਾ ਪਿਤਾ ਕਾਲਜਾਂ 'ਚ ਭੇਜਣੋਂ ਡਰਨ ਲੱਗ ਪਏ। ਮੁੰਡਾ ਪਲੱਸ ਟੂ ਕਰਦਾ, ਉਹਨੂੰ ਡਰਨ ਲੱਗ ਪਏ ਵੀ ਕਾਲਜ 'ਚ ਨਹੀਂ ਭੇਜਣਾ। ਕਿਉਂ ਡਰਨ ਲੱਗ ਪਏ? ਕਿ ਸਰਕਾਰਾਂ ਇਹਨਾਂ ਲੋਕਾਂ ਦੀਆਂ, ਨਸ਼ਾ ਵੇਚਣ ਵਾਲਿਆਂ ਦੀਆਂ ਪੁਸ਼ਤ ਪਨਾਹੀ ਕਰਦੀਆਂ ਸੀ, ਇਹਨਾਂ ਲੋਕਾਂ ਦਾ ਸਾਥ ਦਿੰਦੀਆਂ ਸੀ। ਉਹ ਸਾਥ ਕਿਵੇਂ ਦਿੰਦਾ ਸੀ? ਮੈਂ ਦੋ ਮਿੰਟ ਹਲਕਾ ਜਿਹਾ ਤੁਹਾਨੂੰ ਦੱਸਦਾ ਕਿ ਜਦੋਂ ਕੋਈ ਐਸਐਚਓ ਸਾਹਿਬ ਕੋਈ ਪਿੰਡ ਦੇ ਵਿੱਚੋਂ ਨਸ਼ਾ ਵੇਚਣ ਵਾਲੇ ਨੂੰ ਚੱਕ ਲੈਂਦਾ ਸੀ ਤੇ ਨਾਲ ਦੀ ਨਾਲ ਹੀ ਕੋਈ ਜਥੇਦਾਰ ਜਾ ਕੇ ਐਸਐਚਓ ਦੇ ਮਗਰ ਪੈ ਜਾਂਦਾ ਸੀ ਕਿ ਇਹ ਤਾਂ ਸਾਡੀ ਪਾਰਟੀ ਦਾ ਬੰਦਾ ਹੈ, ਤੁਸੀਂ ਇਹਨੂੰ ਚੱਕ ਕਿਵੇਂ ਲਿਆ? ਤੇ ਐਸਐਚਓ ਸਾਹਿਬ ਨੂੰ ਉੱਪਰੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਸੀ ਕਿ ਇਹ ਸਾਡੀ ਪਾਰਟੀ ਦਾ ਬੰਦਾ, ਇਹਨੂੰ ਛੱਡ ਦਿਓ। ਫਿਰ ਜੇ ਕੋਈ ਐਸਐਚਓ ਦਲੇਰ ਹੁੰਦਾ ਸੀ, ਉਹਨੂੰ ਜੇਲ੍ਹ ਭੇਜ ਦਿੰਦਾ ਸੀ।
ਤੇ ਆਪਣੇ ਪੰਜਾਬ ਦੇ ਪਿੰਡਾਂ ਦੇ ਕੁਝ ਲੋਕ ਇਹਨਾਂ ਪਾਰਟੀਆਂ ਦੇ ਜਿਹੜੇ ਸ਼ੁਭ ਚਿੰਤਕ ਕਹਿ ਲਓ, ਉਹ ਜਾ ਕੇ ਉਹਨਾਂ ਗੈਂਗਸਟਰਾਂ ਦੀਆਂ, ਚਿੱਟੇ ਵਾਲਿਆਂ ਦੀਆਂ, ਨਸ਼ੇ ਵੇਚਣ ਵਾਲਿਆਂ ਦੀਆਂ ਜ਼ਮਾਨਤ ਕਰਾ ਕੇ ਫਿਰ ਲੈ ਆਉਂਦੇ ਸੀ। ਸੋ ਪਰਮਾਤਮਾ ਦੀ ਕਿਰਪਾ ਹੋਈ, ਦੋ ਹਜ਼ਾਰ ਬਾਈ ਦੇ ਵਿੱਚ ਪੂਰੇ ਪੰਜਾਬ ਨੇ ਬਦਲਾਵ ਦੀ ਲਹਿਰ ਚਲਾਈ, ਜਿਹਦੇ ਵਿੱਚ ਤੁਸੀਂ ਲੋਕਾਂ ਨੇ, ਤੁਹਾਡੇ ਬਜ਼ੁਰਗਾਂ ਨੇ, ਤੁਸੀਂ ਸਾਰਿਆਂ ਨੇ ਸਾਥ ਦਿੱਤਾ ਕਿ ਇਮਾਨਦਾਰ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਲਿਆਂਦੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਸਾਰ ਹੀ ਜਿਹੜੇ ਸੁਪਨੇ ਸੀ ਸਾਡੇ ਪੰਜਾਬ ਦੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਨੂੰ ਪੂਰਾ ਕਰਨਾ ਸ਼ੁਰੂ ਕੀਤਾ, ਜਿਹਦੇ ਵਿੱਚ ਅਸੀਂ ਸਾਰੇ ਹੀ, ਖੁਦ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ ਬਣੇ, ਮੈਂ ਆਮ ਘਰ ਦਾ ਮੁੰਡਾ ਮੰਤਰੀ ਬਣਿਆ, ਆਮ ਘਰਾਂ ਦੇ ਮੁੰਡੇ ਐਮਐਲਏ ਬਣੇ। ਇਹ ਤਾਂ ਹੋਇਆ ਜੇ ਤੁਸੀਂ ਸਾਰਿਆਂ ਨੇ ਸਾਥ ਦਿੱਤਾ ਸੀ ਕਿ ਆਪਾਂ ਬਦਲਾਵ ਲਿਆਉਣਾ। ਜਿਹਨਾਂ ਨੇ ਪੰਜਾਬ ਨੂੰ ਲੁੱਟਿਆ, ਜਿਹਨਾਂ ਨੇ ਪੰਜਾਬ ਨੂੰ ਕੁੱਟਿਆ, ਆਪਾਂ ਉਹਨਾਂ ਨੂੰ ਉਦਾਂ ਹੀ ਕਰ ਦਿੱਤਾ ਸਾਈਡ ਤੇ, ਜਿੱਦਾਂ ਉਹਨਾਂ ਨੇ ਸਾਨੂੰ ਹਮੇਸ਼ਾ ਹੀ ਨਾ ਨਾ ਪੜ੍ਹਾਈ ਵਾਲੇ ਪਾਸੇ ਸਾਈਡ ਤੇ ਕਿਨਾਰਾ ਕੀਤਾ ਹੋਇਆ ਸੀ, ਰੁਜ਼ਗਾਰ ਵਾਲੇ ਪਾਸੇ ਕਿਨਾਰਾ ਕੀਤਾ ਹੋਇਆ ਸੀ, ਪੰਜਾਬ ਦੇ ਵਿੱਚ ਛੇਵਾਂ ਦਰਿਆ ਚਲਾਇਆ ਹੋਇਆ ਸੀ। ਸੋ ਇਹ ਸਾਰਾ ਕੁਝ ਤਾਂ ਹੀ ਹੋਇਆ। ਮੈਂ ਤੁਹਾਡਾ thanks ਕਰਦਾ, ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਚੁਣੀ, ਅਰਵਿੰਦ ਕੇਜਰੀਵਾਲ ਜੀ ਨੂੰ ਚੁਣਿਆ। ਸੋ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਪੰਜ ਸੌ ਚਾਰ ਪਟਵਾਰੀ ਸਾਹਿਬਾਨ, ਜਿਵੇਂ ਐਫ ਸੀ ਆਰ ਸਾਹਿਬ ਦੱਸ ਕੇ ਗਏ ਕਿ ਇਹਨਾਂ ਦੇ ਵਿੱਚ ਬਹੁਤ ਸਾਰੇ ਪੜ੍ਹੇ ਲਿਖੇ, ਕੋਈ ਇੰਜੀਨੀਅਰ ਸਾਹਿਬਾਨ ਨੇ, ਕੋਈ ਰਿਟਾਇਰਡ ਅਫਸਰ ਨੇ, ਬਹੁਤ ਸਾਰੀਆਂ ਬੱਚੀਆਂ ਦੇਖ ਰਿਹਾ। ਮੈਂ ਥੋੜ੍ਹੇ ਦਿਨ ਪਹਿਲਾਂ ਆਪਣੇ ਹਲਕੇ 'ਚ ਗਿਆ ਤੇ ਉੱਥੇ ਵੀ ਕੁਝ ਬੇਟੀਆਂ, ਕੁਝ ਬੇਟੇ ਮੇਰੇ ਕੋਲ ਆਏ, ਪਿਛਲੇ ਹਫਤੇ ਦੀ ਗੱਲ ਹੈ, ਕਿ ਤੁਸੀਂ ਨਿਯੁਕਤੀ ਪੱਤਰ ਕਦੋਂ ਦੇ ਰਹੇ ਹੋ? ਮੈਂ ਕਿਹਾ ਅਗਲੇ ਹਫਤੇ। ਉਹ ਪ੍ਰਮਾਤਮਾ ਵੱਲੋਂ ਮੂੰਹ ਚੋਂ ਨਿਕਲਿਆ। ਮੈਂ ਆ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਲਾਈ, ਅਫਸਰਾਂ ਨੂੰ ਹੁਕਮ ਲਾਏ ਕਿ ਜਿਹੜੇ ਟ੍ਰੇਨਿੰਗ ਬੱਚੇ ਕਰ ਚੁੱਕੇ ਆ, ਤਿਆਰੀ ਹੋ ਚੁੱਕੀ ਹੈ, ਸੋ ਉਹਨਾਂ ਨੂੰ ਆਪਾਂ ਫੀਲਡ ਵਿੱਚ ਭੇਜੀਏ। ਅਫਸਰ ਸਾਹਿਬਾਨਾਂ ਨੇ ਸਾਥ ਦਿੱਤਾ। ਮੁੱਖ ਮੰਤਰੀ ਸਾਹਿਬ ਨੇ ਨਾਲ ਦੀ ਨਾਲ ਕਿਹਾ ਕਿ ਉਹ ਤੇ ਆਪਣੇ ਬੱਚੇ ਆ, ਮੇਰੇ ਆਪਣੀਆਂ ਬੱਚੀਆਂ, ਉਹ ਸਾਰਿਆਂ ਨੂੰ ਜਲਦੀ ਜਲਦੀ ਤੋਂ ਜਲਦੀ ਨਿਯੁਕਤੀ ਪੱਤਰ ਦਿੱਤੇ ਜਾਣ ਤਾਂ ਜੋ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਸਕਣ। ਜਿਵੇਂ ਨਵਦੀਪ ਬੋਲ ਰਿਹਾ ਕਹਿ ਰਹੇ ਸੀਗੇ ਕਿ ਜਦੋਂ ਥਾਣੇਦਾਰ ਜਾਂ ਪਟਵਾਰੀ ਇਹਦੀ ਅਹਿਮੀਅਤ ਹੁੰਦੀ ਹੈ, ਹੁੰਦੀ ਤੇ ਹੈ, ਆਪਾਂ ਲੋਕਾਂ ਨੇ ਵੀ ਦੇਖਿਆ, ਜੇ ਕਿਸੇ ਦੇ ਘਰੇ ਥਾਣੇਦਾਰ ਆ ਜਾਂਦਾ ਸੀ ਉਹ ਤਾਂ ਵੀ ਡਰਦਾ ਸੀ ਕਿ ਅੱਜ ਥਾਣੇਦਾਰ ਘਰੇ ਆਇਆ, ਪਤਾ ਨਹੀਂ ਕੀ ਪੰਗਾ ਪੈ ਗਿਆ। ਤੇ ਜਦੋਂ ਪਟਵਾਰੀ ਆਉਂਦਾ ਸੀ, ਸਾਡੇ ਬਜ਼ੁਰਗ ਮੁਰਗਾ ਉਦੋਂ ਵੀ ਬਣਾਉਂਦੇ ਹੁੰਦੇ ਸੀ, ਜਿਹੜੇ ਨੌਨ ਵੈਜ ਖਾਂਦੇ ਸੀ, ਉਦੋਂ ਵੀ ਬੋਤਲਾਂ ਲੱਭਦੇ ਹੁੰਦੇ ਸੀ ਕਿ ਪਟਵਾਰੀ ਆਇਆ, ਇਹਨੂੰ ਬੋਤਲ ਦੇਣੀ ਆ। ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਮੇਰੇ ਫਾਦਰ ਸਾਹਿਬ ਫੌਜ 'ਚ ਸੀ, ਤੇ ਪਟਵਾਰੀ ਸਾਹਿਬ ਨੇ ਜਦੋਂ ਘਰੇ ਆਉਣਾ, ਉਹਨਾਂ ਨੇ ਪਹਿਲਾਂ ਹੀ ਉਹਦੇ ਲਈ ਇੱਕ ਰੰਮ ਦੀ ਬੋਤਲ ਤਿਆਰ ਰੱਖਣੀ ਕਿ ਅੱਜ ਰੰਮ ਦੀ ਬੋਤਲ ਪਟਵਾਰੀ ਨੂੰ ਦੇਣੀ ਹੈ।
ਸੋ ਇਹ ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਤੁਸੀਂ ਸਾਰਿਆਂ ਨੇ ਪੁਰਾਣੇ ਪਟਵਾਰੀਆਂ ਕੋਲ ਟ੍ਰੇਨਿੰਗ ਨਹੀਂ ਲਈ। ਜੇ ਤੁਸੀਂ ਉਹਨਾਂ ਕੋਲ ਟ੍ਰੇਨਿੰਗ ਲਈ ਹੁੰਦੀ ਤੇ ਸ਼ਾਇਦ ਅੱਜ ਅੱਧੇ ਕੀ ਬੈਠੇ ਹੁੰਦੇ, ਅੱਧੇ ਕਹਿਣਾ ਚੱਲ ਪਟਵਾਰੀ ਬਣ ਗਏ, ਕੋਈ ਨਹੀਂ, ਆਜੂਗੀ ਲੈਟਰ, ਨਿਯੁਕਤੀ ਪੱਤਰ ਘਰੇ ਆਜੂਗਾ। ਸੋ ਤੁਸੀਂ ਸਾਰੇ ਆਏ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਮੇਰੀ ਤੁਹਾਨੂੰ ਬੇਨਤੀ ਹੈ ਕਿ ਇਮਾਨਦਾਰ ਸਰਕਾਰ ਬਣਾਈ ਆਪਾਂ ਸਾਰਿਆਂ ਨੇ, ਇਮਾਨਦਾਰ ਮੁੱਖ ਮੰਤਰੀ ਚੁਣਿਆ, ਇਮਾਨਦਾਰ ਸਾਰੇ ਵਰਕਰ ਸਾਹਿਬਾਨ ਸੇਵਾਦਾਰ ਬਣ ਕੇ, ਮੈਂ ਤੇ ਆਪਣੇ ਆਪ ਨੂੰ ਵਰਕਰ ਸਮਝਦਾ ਹਮੇਸ਼ਾ ਹੀ, ਨਿਮਾਣੇ ਬਣ ਕੇ, ਕਿਉਂਕਿ ਸਤਿਗੁਰ ਨੇ ਕਿਰਪਾ ਕੀਤੀ ਹੈ ਜਿਵੇਂ ਇਮਾਨ।